ਅਸੀਂ ਖੜੇ ਅੱਜ ਰਮਾਣਾ ਅਲਬੇਲ ਸਿੰਘ, ਜੋ ਕਿ ਲੋਕ ਸਭਾ ਹਲਕਾ ਫਰੀਦਕੋਟ ਤੋਂ ਪੈਂਦਾ, ਜਿੱਥੇ ਕਿ ਗੀਟਨ ਸਿੰਘ ਰਮਾਣਾ ਜੀ ਦੇ ਘਰ ਪਹੁੰਚੇ ਹਾਂ। ਉਹਨਾਂ ਨੇ ਅੱਜ ਭਾਰਤੀ ਜਨਤਾ ਪਾਰਟੀ ਜੋ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ ਨਰਿੰਦਰ ਮੋਦੀ ਦੇ ਰਾਹੀਂ, ਉਹਨਾਂ ਨੇ ਅੱਜ ਮਤਲਬ ਇਕੱਠ ਕੀਤਾ ਆਪਦੇ ਘਰੇ ਤੇ ਖੁਸ਼ੀ ਦੇ ਵਿੱਚ ਲੱਡੂ ਵੰਡਣੇ ਆ ਤੇ ਉਹਨਾਂ ਨੇ ਬਹੁਤ ਖੁਸ਼ੀ ਜ਼ਾਹਰ ਕੀਤੀ ਹੈ ਕਿ ਨਰਿੰਦਰ ਮੋਦੀ ਦੀ ਸਰਕਾਰ ਆਈ ਹੈ। ਅਸੀਂ ਗੱਲ ਕਰਦੇ ਹਾਂ ਗੀਟਨ ਸਿੰਘ ਰਮਾਣਾ ਨਾਲ। ਰਮਾਣਾ ਜੀ, ਕੀ ਕਹਿਣਾ ਚਾਹੋਗੇ?
ਮੈਂ ਗਿੰਦਰ ਸਿੰਘ ਰਮਾਣਾ, ਭਾਰਤੀ ਜਨਤਾ ਪਾਰਟੀ ਦਾ 1977 ਦਾ ਮੈਂਬਰ ਬਣਿਆ ਤੇ ਮੈਂ ਚਾਹੁੰਦਾ ਕਿ ਮੈਂ 70 ਸਾਲ ਦੀ ਉਮਰ 'ਚ ਪਹਿਲੀ ਵਾਰ ਵੋਟ ਪਾਈ ਤੇ ਮੈਨੂੰ ਸਰਟੀਫਿਕੇਟ ਮਿਲਿਆ। ਮੈਂ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਬਣਨ ਜਾ ਰਹੇ ਨਰਿੰਦਰ ਮੋਦੀ ਦੀ ਸ਼ਲਾਘਾ ਕਰਦਾ। ਉਹਨਾਂ ਨੇ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਰਹੇ ਹਨ। ਇਸ ਲਈ ਮੈਂ ਆਪਦੇ ਖੁਸ਼ੀ ਵਿੱਚ ਸਾਰੀ ਜਨਤਾ ਨੂੰ ਲੱਡੂ ਵੰਡਦਾ। ਇਸ ਕਰਕੇ ਮੈਂ ਕਹਿਣਾ ਵੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨਰਿੰਦਰ ਮੋਦੀ ਜੀ ਇੱਦੋਂ ਵੀ ਵਧੀਆ ਚੰਗੇ ਕੰਮ ਕਰਨ ਤੇ ਆਪਦਾ ਉੱਚਾ ਨਾਂ ਦੁਨੀਆ ਦੇ ਵਿੱਚ ਬਣਾਉਣ।
ਜਿਸ ਤਰ੍ਹਾਂ ਲੋਕਾਂ ਨੇ ਕਿਹਾ ਸੀ ਕਿ ਨਰਿੰਦਰ ਮੋਦੀ ਦੀ ਸਰਕਾਰ ਜਿਹੜੀ ਹੈ ਨਹੀਂ ਆਵੇਗੀ, ਕਿਉਂਕਿ ਉਹਨਾਂ ਨੇ ਜੋ ਨੋਟਬੰਦੀ ਕੀਤੀ ਸੀ ਜਾਂ ਕੋਈ GST ਲਗਾਇਆ ਸੀ ਜਾਂ ਹੋਰ ਵੀ ਕਈ ਉੱਚੇ ਕਦਮ ਚੱਕੇ ਸੀਗੇ ਜੋ ਲੋਕਾਂ ਨੂੰ ਪਸੰਦ ਨਹੀਂ ਸੀ, ਉਹਨਾਂ ਨੇ ਤੀਜੀ ਵਾਰ ਹੈਟ੍ਰਿਕ ਮਾਰੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਵੀ ਨਰਿੰਦਰ ਮੋਦੀ ਬਹੁਤ ਹੀ ਵਧੀਆ ਕੰਮ ਕੀਤੇ ਉਹਨੇ। ਜੰਮੂ ਕਸ਼ਮੀਰ ਦੀ 70 ਧਾਰਾ ਤੋੜੀ, ਹੋਰ ਕਈ ਨੋਟਬੰਦੀ ਕੀਤੀ, ਕਈ ਵੀ ਕੰਮ ਉਹਨੇ 70 ਧਾਰਾ ਤੋੜ ਕੇ ਇੱਕ ਵਿਧਾਨ ਦੋ ਸੰਵਿਧਾਨ ਤੋਂ ਇੱਕ ਬਣਾਇਆ। ਇਸ ਕਰਕੇ ਮੈਂ ਉਹਨਾਂ ਦੀ ਸ਼ਲਾਘਾ ਕਰਦਾ। ਇਹ ਹੁਣ ਮੈਂ ਕਹਿਣਾ ਵੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਨ ਅਤੇ ਚੰਗੇ ਕੰਮ ਕਰਨ। ਦੇਸ਼ ਦਾ ਬਹੁਤ ਹੀ ਵਧੀਆ ਕੰਮ ਕੀਤਾ ਉਹਨਾਂ ਨੇ, ਸੜਕਾਂ ਬਣਾਈਆਂ, ਕਾਰਜ ਕੀਤੇ, ਜੋ ਵੀ ਪਿੰਡ 'ਚ ਸਾਡੇ ਪੰਜਾਬ 'ਚ ਵੀ ਬਹੁਤ ਕੁਛ ਪਿੰਡਾਂ ਨੂੰ ਦਿੱਤਾ ਹੈ, ਗ੍ਰਾਂਟਾਂ ਦਿੱਤੀਆਂ, ਗਰੀਬ ਜਨਤਾ ਨੂੰ ਕਣਕ ਦਿੱਤੀ ਆ, ਸਿਲੰਡਰ ਵੰਡੇ ਆ, ਹੋਰ ਬੜਾ ਚੰਗੇ ਕੰਮ ਕੀਤੇ ਆ। ਇਸ ਕਰਕੇ ਮੈਂ ਕਹਿੰਦਾ ਵੀ ਜਿਹੜੀਆਂ ਕੋਈ ਕਮੀਆਂ ਰਹਿੰਦੀਆਂ ਉਹ ਵੀ ਇਸ 5 ਸਾਲਾਂ ਦੇ ਵਿੱਚ ਦੂਰ ਕਰਨ। ਮੇਰੀ ਇਹੋ ਹੀ ਰਾਏ ਆ। ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਜਿੰਦਾਬਾਦ!
ਭਾਰਤੀ ਜਨਤਾ ਪਾਰਟੀ ਤੀਜੀ ਵਾਰ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ ਜੀ। ਅਸੀਂ ਚਾਹੁੰਦੇ ਸੀ ਕਿ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਵੀ ਆਵੇ। ਇਹ ਮੋਦੀ ਸਰਕਾਰ ਵੱਲੋਂ ਬੜੀਆਂ ਹੀ ਜਿਹੜੀਆਂ ਗਰੀਬਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ, ਸਿਲੰਡਰ ਵਗੈਰਾ, ਕਣਕ, ਆਟਾ, ਦਾਲ, ਹੋਰ ਜਿਹੜੀਆਂ ਬਹੁਤ ਸਾਰੀਆਂ ਸਕੀਮਾਂ ਵੀ ਇਹਨੂੰ ਮਤਲਬ ਖਾਤਿਆਂ ਦੇ ਵਿੱਚ ਪੈਸੇ ਆਉਂਦੇ ਸੀਗੇ, ਮੋਦੀ ਸਰਕਾਰ ਵੱਲੋਂ ਪਾਏ ਜਾਂਦੇ ਸੀਗੇ। ਇਸ ਤਰ੍ਹਾਂ ਕਈ ਸਹੂਲਤਾਂ ਮਿਲੀਆਂ ਸੀਗੀਆਂ। ਅਸੀਂ ਚਾਹੁੰਦੇ ਸੀ ਮੋਦੀ ਸਰਕਾਰ ਵੀ ਜਿਹੜੀ ਹੈ ਪੰਜਾਬ ਦੇ ਵਿੱਚ ਵੀ ਆਵੇ।
ਚਲੋ ਠੀਕ ਆ, ਅਗਲੀ ਵਾਰ ਕੋਸ਼ਿਸ਼ ਕਰਾਂਗੇ। ਆਹ ਜਿਹੜੀਆਂ ਦੂਜੀਆਂ ਪਾਰਟੀਆਂ, ਆਮ ਆਦਮੀ ਪਾਰਟੀ ਜਾਂ ਅਕਾਲੀ ਆ ਜਾਂ ਕਾਂਗਰਸੀ ਪਾਰਟੀ ਆ, ਇਹਨਾਂ ਨੇ ਕਿਸੇ ਨੇ ਕੁਛ ਨਹੀਂ ਕੀਤਾ ਗਾ। ਆਮ ਆਦਮੀ ਪਾਰਟੀ ਨੇ ਪਹਿਲਾਂ ਸਾਡੇ ਨਾਲ ਕਈ ਵਾਅਦੇ ਕੀਤੇ ਸੀ ਜਿਹੜੇ ਹਜੇ ਤੱਕ ਉਹਨਾਂ ਨੇ ਪੂਰੇ ਨਹੀਂ ਕੀਤੇ। ਸਭ ਤੋਂ ਪਹਿਲਾਂ ਵਾਅਦਾ ਉਹਨਾਂ ਨੇ ਕੀਤਾ ਸੀ ਜੈਤੋ ਮੰਡੀ ਦੇ ਵਿੱਚ ਜਿਹੜਾ ਚਿੱਟੇ ਦਾ ਨਸ਼ਾ ਅਸੀਂ ਖਤਮ ਕਰਾਂਗੇ। ਚਿੱਟੇ ਦਾ ਜਿਹੜਾ ਨਸ਼ਾ ਹੈ ਖਤਮ ਕਰਨ ਦੀ ਬਜਾਏ ਹੋਰ ਤੇਜ਼ ਹੋ ਗਿਆ। ਅਸੀਂ ਇਹਨਾਂ ਨੂੰ ਕਈ ਵਾਰ ਬੇਨਤੀਆਂ ਕਰ ਚੁੱਕੇ ਹਾਂ ਵੀ ਜੈਤੋ ਮੰਡੀ ਦੇ ਵਿੱਚ ਚਿੱਟਾ ਬੰਦ ਕੀਤਾ ਜਾਵੇ, ਜਿਹੜੀ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾ ਸਕੇ। 15-15 ਸਾਲ ਦੇ, 16-16 ਸਾਲ ਦੇ ਜਿਹੜੇ ਨੌਜਵਾਨ ਚਿੱਟੇ ਦੀ ਭੇਟ ਚੜ੍ਹ ਰਹੇ ਹੈ। 100 ਦੇ ਵਿੱਚੋਂ 40% ਜਿਹੜਾ ਕੁੜੀਆਂ ਵੀ ਚਿੱਟਾ ਪੀਂਦੀਆਂ।
ਜਿਹੜਾ ਚਿੱਟੇ ਦੀ ਗੱਲ ਕੀਤੀ ਹੈ, ਇਹ ਤਾਂ ਆਲ ਪੰਜਾਬ ਦੇ ਵਿੱਚ ਹੀ ਚਿੱਟਾ ਚੱਲ ਰਿਹਾ, ਇਕੱਲੇ ਜੈਤੋ ਮੰਡੀ ਦੇ ਵਿੱਚ ਨਹੀਂ, ਸਾਰੇ ਪੰਜਾਬ ਵਾਸਤੇ ਕੀ ਕਹਿਣਾ ਚਾਹੁੰਦੇ?
ਸਾਰੇ ਪੰਜਾਬ ਵਾਸਤੇ ਉਹੀ ਗੱਲ ਕਰ ਰਹੇ ਨੇ ਵੀ ਜਿਹੜਾ ਸਾਨੂੰ ਇਹ ਕਣਕ ਦਾਲਾਂ ਜਾਂ ਕਿ ਹੋਰ ਸਕੀਮਾਂ ਦਿੰਦੇ ਆ, ਉਸ ਤੋਂ ਪਹਿਲਾਂ ਅਸੀਂ ਇਹ ਗੱਲ ਕਵਾਂਗੇ ਵੀ ਜਿਹੜੇ ਪੰਜਾਬ ਦੇ ਵਿੱਚ ਜਿਹੜਾ ਚਿੱਟੇ ਦਾ ਨਸ਼ਾ ਜਿਹੜਾ ਖਤਮ ਕੀਤਾ ਜਾਵੇ। ਚਿੱਟੇ ਦੇ ਨਸ਼ੇ ਦੇ ਜਿਹੜੇ ਕਾਰਨ ਕਈ ਆ, ਇਹਦੇ ਨਾਲ ਲੁੱਟਾਂ ਖੋਹਾਂ ਹੁੰਦੀਆਂ, ਕਿਉਂਕਿ ਜਿਹੜੇ ਚਿੱਟਾ ਪੀਂਦੇ ਉਹਨਾਂ ਨੂੰ ਘਰੋਂ ਪੈਸਾ ਨਹੀਂ ਮਿਲਦਾ, ਕੰਮ ਧੰਦਾ ਕਰਦੇ ਨਹੀਂ, ਉਹ ਸੜਕਾਂ 'ਤੇ ਟੋਲੀਆਂ ਬਣਾ ਕੇ ਖੜ੍ਹ ਜਾਂਦੇ ਆ, ਕਿ ਮੋਟਰਸਾਈਕਲ ਵਾਲਾ ਆਉਂਦਾ, ਕੋਈ ਸਾਈਕਲ ਵਾਲਾ ਆਉਂਦਾ, ਉਹਦੇ ਸਿਰ 'ਚ ਕੋਈ ਨਾ ਕੋਈ ਮਾਰ ਜਿਹੜਾ ਕੋਈ ਹੁੰਦਾ ਖੋਹ ਲੈਂਦੇ ਆ। ਇਹ ਲੁੱਟ ਬਹੁਤ ਹੀ ਜਿਹੜਾ ਨਸ਼ਾ ਬੇਕਾਰ ਨਸ਼ਾ ਬੰਦੇ ਨੂੰ ਗਲਤ ਰਸਤੇ ਲੈ ਕੇ ਜਾਂਦਾ ਹੈਗਾ। ਕੋਈ ਵੀ ਸਰਕਾਰ ਆਵੇ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਇਹੀ ਬੇਨਤੀ ਕਰਾਂਗੇ ਜਿਹੜਾ ਚਿੱਟਾ ਜਿਹੜਾ ਪੰਜਾਬ ਦੇ ਵਿੱਚ ਪੂਰਾ ਖਤਮ ਕਰੋ।
ਉਹ
ਕਹਿਣਾ ਚਾਹੁੰਦੇ ਹਾਂ ਜੀ?
ਅਸੀਂ ਕਹਿਣਾ ਚਾਹੁੰਦੇ ਜੀ, ਸਾਨੂੰ ਬਹੁਤ ਖੁਸ਼ੀ ਹੋਈ, ਸਾਡੇ ਨਰਿੰਦਰ ਭਾਈ ਜੀ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਰਹੇ। ਜੋ ਇਹਨੇ ਕੀਤੇ ਕੰਮ ਚੰਗੇ ਕੀਤੇ। ਹੁਣ ਮੈਂ ਆਪਦੇ ਰਾਹੀਂ ਆਪ 100 ਸਿਲੰਡਰ ਆਪਦੇ ਪਿੰਡ ਵਿੱਚ ਵੰਡਿਆ। ਬਾਕੀ ਹੋਰ ਜਿਹੜੇ ਮੈਂ ਨਿੱਕੇ ਮੋਟੇ ਲੋਕਾਂ ਦੇ ਕੰਮ ਕਰਵਾਏ ਬਹੁਤ ਜ਼ਿਆਦਾ, ਜਿਹੜੇ 2-2 ਹਜ਼ਾਰ ਆਉਂਦੇ ਸੀ ਉਹ ਵੀ ਮੈਂ ਲੋਕਾਂ ਨੂੰ ਬਹੁਤ ਜਾ ਕੇ ਦਵਾਏ ਆ ਫਰੀਦਕੋਟ ਜਾ ਕੇ। ਇਸ ਕਰਕੇ ਮੈਨੂੰ ਤਾਂ ਬਹੁਤ ਖੁਸ਼ੀ ਹੈ ਕਿ ਮੈਂ ਬਰਗਾੜੀ ਦੇ ਰਹਿਣ ਵਾਲੀ ਹਾਂ। ਮੈਨੂੰ 35 ਸਾਲ ਹੋ ਗਏ ਭਾਜਪਾ 'ਚ ਅਤੇ ਮੈਂ ਤਾਂ ਭਾਜਪਾ ਦੇ ਨਾਲ ਹੀ ਰਹੂੰਗੀ ਅਤੇ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਲੱਡੂ ਲਿਆਓ ਗੁਰੇ ਗੁਰੇ ਵੰਡ ਲੱਡੂ। ਕੋਈ ਨਹੀਂ, ਕੋਈ ਨਹੀਂ, ਮੁੱਠੀ ਤੁਸੀਂ ਵੰਡ ਦਿਓ ਇੱਕ ਇੱਕ ਦੇ ਪਾਸੋਂ ਮੁੱਢੋਂ ਵੰਡ
ਕਰੋ ਕਰੋ।
ਵੰਡੀ ਜਾ।
ਇੱਕ ਫੋਟੋ ਕਰੀ।
ਠੀਕ ਹੈ,
ਹੈਲੋ ਜੀ।
ਤੁਸੀਂ ਦੇਖਿਆ ਕਿ ਗਿੰਦਰ ਸਿੰਘ ਰੁਮਾਣਾ ਜੀ ਦੇ ਘਰ ਅੱਜ ਭਾਰਤੀ ਜਨਤਾ ਪਾਰਟੀ ਜੋ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣ ਰਹੇ ਹੈ, ਉਹਨਾਂ ਦੀ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡੇ ਗਏ ਹੈ ਔਰ ਉਹਨਾਂ ਨੇ ਕਿਹਾ ਕਿ ਜੋ ਪਹਿਲਾਂ ਨਾਲੋਂ ਵੀ ਵਧੀਆ ਕੰਮ ਨਰਿੰਦਰ ਮੋਦੀ ਜੀ ਕਰਨਗੇ ਔਰ ਆਉਣ ਵਾਲੇ 2027 ਦੇ ਇਲੈਕਸ਼ਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਸਰਕਾਰ ਬਣਾਉਣਗੇ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।